ਜਦੋਂ ਵੀ ਦਿਲ ਕਰੇ ਵਧੀਆ ਜਿਹੀ ਤੰਦੂਰੀ ਰੋਟੀ ਖਾਣ ਨੂੰ, ਤਾਂ ਤੁਸੀਂ ਆਰਾਮ ਨਾਲ ਇਹ ਘਰ ਵਿੱਚ ਹੀ ਬਣਾ ਸਕਦੇ ਹੋ। ਸਿੰਪਲ ਜਿਹੇ ਤਰੀਕੇ ਦਾ ਗੁੰਨ ਲਿਓ ਜੀ ਆਟਾ, ਜਿਵੇਂ ਤੁਸੀਂ ਰੋਜ਼ਾਨਾ ਗੁੰਨਦੇ ਹੋ। ਜੇ ਰੋਟੀ ਤੁਹਾਨੂੰ ਜ਼ਿਆਦਾ ਸੌਫਟ ਪਸੰਦ ਹੈ ਤਾਂ ਆਟੇ ਵਿੱਚ ਹਲਕਾ ਜਿਹਾ ਨਮਕ ਪਾ ਲਿਓ। ਉਸ ਤੋਂ ਬਾਅਦ ਜੀ ਇਹਦੇ ਪੇੜੇ ਹੈ, ਆਮ ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ ਰੱਖਿਓ ਤੇ ਰੋਟੀ ਵੀ ਆਪਾਂ ਥੋੜ੍ਹੀ ਜਿਹੀ ਮੋਟੀ ਰੱਖਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਧਨੀਆ, ਮੇਥੀ, ਪਾਲਕ ਤੁਸੀਂ ਕੁਝ ਵੀ ਲਗਾ ਸਕਦੇ ਹੋ। ਫਿਰ ਆਪਾਂ ਉੱਪਰ ਲਗਾਈਏ ਥੋੜ੍ਹੀ ਜਿਹੀ ਕਲੌਂਜੀ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਵੇਲ ਲਾਂਗੇ, ਛੋਟੀਆਂ ਛੋਟੀਆਂ ਜਿਹੀਆਂ ਵੇਲਾਂਗੇ ਕਿਉਂਕਿ ਤੰਦੂਰ ਵੀ ਬੜਾ ਹੀ ਛੋਟਾ ਹੈ। ਹਾਂਜੀ, ਆਪਾਂ ਲਿਆ ਕੁੱਕਰ ਤੇ ਉਹਨੂੰ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਇੱਕ ਸਾਈਡ ਤੇ ਰੋਟੀ ਦੇ ਪਾਣੀ ਲਗਾ ਕੇ ਤੇ ਤੁਸੀਂ ਇਸੇ ਤਰ੍ਹਾਂ ਹੀ ਰੋਟੀਆਂ ਲਗਾਉਂਦੇ ਜਾਇਓ। ਇੱਕ ਵਾਰੀ 'ਚ ਚਾਰ ਰੋਟੀਆਂ ਆਰਾਮ ਨਾਲ ਲੱਗ ਜਾਣਗੀਆਂ। ਉਸ ਤੋਂ ਬਾਅਦ ਜੀ ਕੁੱਕਰ ਨੂੰ 1-2 ਮਿੰਟਾਂ ਲਈ ਤੁਸੀਂ ਢੱਕ ਦਿਓ ਤੇ ਦੇਖਿਓ, ਜਦੋਂ ਹਲਕਾ ਜਿਹਾ ਉਲਟਾ ਕਰੋਗੇ, ਉਸ ਤੋਂ ਬਾਅਦ ਹੀ ਦੇਖੋ ਰੋਟੀਆਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਗਈਆਂ। ਜਿਵੇਂ ਜਿਵੇਂ ਇਹ ਬਣ ਜਾਣਗੀਆਂ, ਆਪਣੇ ਆਪ ਹੀ ਉਤਰ ਜਾਣਗੀਆਂ। ਜੇ ਹਲਕੀ ਜਿਹੀ ਕਿਤੋਂ ਕੱਚੀ ਹੋਵੇ, ਤੁਸੀਂ ਇਸ ਤਰੀਕੇ ਨਾਲ ਪਕਾ ਲਿਓ। ਫਿਰ ਇਹਦੇ ਉੱਪਰ ਬਟਰ ਲਗਾਇਓ, ਚਾਹੇ ਤੁਸੀਂ ਘਿਓ ਲਗਾਇਓ। ਬੜੇ ਆਸਾਨ ਤਰੀਕੇ ਨਾਲ ਵਧੀਆ ਤੰਦੂਰ ਰੋਟੀ ਜਿਹੜੀ ਤਿਆਰ ਹੋ ਜਾਂਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਣਾ ਕੇ ਜ਼ਰੂਰ ਖਾਇਓ।